ਅਰਜ਼ਾਂ ਤੋਂ ਐਲਾਨ ਵੱਲ ਤੇ ਸ਼ਾਂਤੀ ਤੋਂ ਤੂਫਾਨ ਵੱਲ, ਇੱਕ ਹੀ ਰਸਤਾ ਜਾਣਾ ਸੱਜਣਾ, ਮਹਿਲਾਂ ਤੋਂ ਸ਼ਮਸ਼ਾਨ ਵੱਲ। ਜ਼ਿੰਦਗੀ ਦਾ ਨਾ ਕਰ ਗੁਮਾਨ, ਜ਼ਿੰਦਗੀ ਦਾ ਨਾ ਕਰ ਗੁਮਾਨ, ਜ਼ਿੰਦਗੀ ਤਾਂ ਹੈ ਪਲ ਦੋ ਪਲ। ਤੇ ਸੂਈ ਚੱਲ ਰਹੀ ਬਾਹਲੀ ਕਾਹਲੀ, ਸੂਈ ਚੱਲ ਰਹੀ ਬਾਹਲੀ ਕਾਹਲੀ, ਅੱਜ ਮਿਲੇ ਨਹੀਂ ਮਿਲਣਾ ਕੱਲ੍ਹ। ਮੇਲਾ ਵੇਖਣ ਆਏ ਹਾਂ ਸੱਜਣਾ, ਮੇਲਾ ਵੇਖਣ ਆਏ ਹਾਂ ਸੱਜਣਾ, ਦਿਲ ਵਿੱਚ ਰੱਖ ਬਿਠਾ ਕੇ ਗੱਲ। ਤੇ ਸਾਇੰਸ ਨੇ ਲੱਖ ਤਰੱਕੀ ਕੀਤੀ, ਸਾਇੰਸ ਨੇ ਲੱਖ ਤਰੱਕੀ ਕੀਤੀ, ਨਹੀਂ ਨਿਕਲਿਆ ਮੌਤ ਦਾ ਹੱਲ। ਬਦੀਆਂ ਤੋਂ ਹੁਣ ਕਰ ਕਿਨਾਰਾ, ਬਦੀਆਂ ਤੋਂ ਹੁਣ ਕਰ ਕਿਨਾਰਾ, ਤੇ ਕਦਮ ਵਧਾ ਲੈ ਨੇਕੀ ਵੱਲ। ਪੱਤ ਪੁਰਾਣੇ ਝੜਦੇ ਜਾਂਦੇ, ਪੱਤ ਪੁਰਾਣੇ ਝੜਦੇ ਜਾਂਦੇ, ਢਹਿ ਰਹੇ ਵੱਡੇ ਵੱਡੇ ਮਹੱਲ। ਤੇ ਸੱਜਣ ਬੇਲੀ ਤੁਰ ਗਏ ਜਿੱਧਰੇ, ਸੱਜਣ ਬੇਲੀ ਤੁਰ ਗਏ ਜਿੱਧਰੇ, ਤੂੰ ਵੀ ਦੀਵਾਨੇ ਉੱਧਰ ਚੱਲ, ਤੂੰ ਵੀ ਦੀਵਾਨੇ ਉੱਧਰ ਚੱਲ।